ਲਓ ਜੀ ਬਾਈ, ਕਰੋ ਚੈੱਕ ਜੀ। ਭੱਠਲ ਵਾਲਿਆਂ ਦਾ ਧਨੌਲਾ ਮੰਡੀ। ਵਧੀਆ ਤਰੀਕੇ ਨਾਲ ਤਿਆਰ ਕਰਿਆ ਹੋਇਆ ਰੀਪਰ ਹੈ ਬਾਈ। ਜਿਹੜੀ ਆ ਕੈਂਚੀਆਂ ਦੀ ਸਪੇਸ ਹੈ, ਇਹਨਾਂ ਨੇ ਇਹ ਵੀ ਥੱਲੇ ਬੰਦ ਕਰੀ ਹੋਈ ਹੈ ਤਾਂ ਕਿ ਕਰਚੇ ਵਿੱਚ ਇਹਦੇ ਨਾ ਅੜਨ। ਵਧੀਆ ਮੋਟੀ ਪੱਤੀ ਦਾ ਤੇ ਪਲੇਟ ਦਾ ਬਣਿਆ ਹੋਇਆ ਸਾਰਾ ਹੀ ਰੀਪਰ ਹੈਗਾ। ਬਾਈਆਂ ਦੇ ਦੋ ਰੇਟ ਨੇ ਬਾਈ, ਇੱਕ ਤਾਂ ਪਚਵੰਜਾ ਹਜ਼ਾਰ, ਇੱਕ ਸੱਠ ਹਜ਼ਾਰ ਹੈ, ਫਿਕਸ ਜਿਹੇ ਰੇਟ ਨੇ ਇਹਨਾਂ ਦੇ। ਪਚਵੰਜਾ ਹਜ਼ਾਰ ਵਾਲੇ ਵਿੱਚ ਤਾਂ ਜਿਹੜਾ ਗੇਅਰ ਦੀ ਮੂਹਰੇ ਸ਼ਾਫਟ ਆਪਾਂ ਕ੍ਰੋਸ ਪਾਉਂਦੇ ਹੁੰਦੇ ਹਾਂ, ਉਹ ਛੋਟੀ ਹੈ, ਅਤੇ ਸੱਠ ਹਜ਼ਾਰ ਰੁਪਈਏ ਦਾ ਜਿਹੜਾ ਰੀਪਰ ਹੈ ਉਹਦੀ ਸ਼ਾਫਟ ਹੈਗੀ ਹੈ ਵੱਡੀ, ਪਿੱਛੇ ਤੱਕ ਜਾਂਦੀ ਹੈ। ਉਹਦਾ ਕਾਰਨ ਇਹ ਵੀ ਜਦੋਂ ਆਪਾਂ ਲਿਫਟ ਚੱਕ ਲੈਂਦੇ ਹਾਂ, ਥੱਲੇ ਰੀਪਰ 'ਚ ਕ੍ਰੋਸ ਲੱਗਣ ਲੱਗ ਜਾਂਦਾ। ਇਹ ਲੰਮੀ ਜਿਹੜੀ ਸ਼ਾਫਟ ਹੈਗੀ, ਇਹਦੇ ਨਾਲ ਕ੍ਰੋਸ ਨਹੀਂ ਲੱਗਦਾ ਅਤੇ ਕ੍ਰੋਸ ਆਵਾਜ਼ ਘੱਟ ਕਰਦਾ। ਤਿਆਰ ਕਰਿਆ ਹੋਇਆ ਗੇਅਰ ਹੈ ਵਧੀਆ, ਓਰੀਜਨਲ ਇਹਦੇ ਵਿੱਚ ਸੈੱਟ ਪਾਇਆ ਗਰਾਰੀਆਂ ਦਾ ਬਾਈਆਂ ਦੇ ਕਹਿਣ ਦੇ ਮੁਤਾਬਕ, ਅਤੇ ਪੰਜ ਸਾਲ ਦੀ ਗਰੰਟੀ ਹੈ। ਆਪਾਂ ਇਹਨਾਂ ਤੋਂ ਸੱਠ ਹਜ਼ਾਰ ਰੁਪਈਏ ਵਾਲਾ ਰੀਪਰ ਲਿਆ ਹੈਗਾ। ਬਾਕੀ ਕਿਵੇਂ ਇਹ ਚੱਲਦਾ ਹੈਗਾ, ਕੀ ਗੱਲਬਾਤ ਹੈ, ਕਿੰਨਾ ਟਰੈਕਟਰ ਦਾ ਖਰਚਾ ਪਾਉਂਦਾ ਹੈਗਾ, ਉਹ ਆਪਾਂ ਤੁਹਾਨੂੰ ਜਦੋਂ ਆਪਾਂ ਚਲਾਵਾਂਗੇ ਉਦੋਂ ਤੁਹਾਨੂੰ ਸਾਰੀ ਜਾਣਕਾਰੀ ਇਹਦੇ ਬਾਰੇ ਦੇਵਾਂਗੇ। ਪਰ ਜੇ ਕਿਸੇ ਵੀਰ ਨੇ ਲੈ ਕੇ ਆਉਣਾ ਤਾਂ ਇਹਨਾਂ ਦੀ ਡੀਲਿੰਗ ਬਾਈਆਂ ਦੀ ਬਹੁਤ ਵਧੀਆ ਹੈਗੀ। ਜੋ ਕਿਸੇ ਨੇ ਲੈਣਾ ਵੀਰੇ, ਜਿਹੜੇ ਨੇ ਵੀਰ ਨੇ, ਤਾਂ ਤਾਹਾਂ ਪੋਸਟਰ ਲੱਗਿਆ ਹੋਇਆ, ਨੰਬਰ ਇਹਨਾਂ ਦੇ ਬਾਈਆਂ ਦੇ। ਇਹ ਧਨੌਲਾ ਜਦੋਂ ਜਦੋਂ ਆਪਾਂ ਧਨੌਲੇ ਜਾਂਦੇ ਹਾਂ ਬਈ, ਬੱਸ ਸਟੈਂਡ ਕੋਲੇ, ਬੱਸ ਸਟੈਂਡ ਕੋਲੇ ਹੀ ਇਹਨਾਂ ਦੀ ਵਰਕਸ਼ਾਪ ਹੈ ਰੋਡ 'ਤੇ। ਤੁਸੀਂ ਵਿਜ਼ਿਟ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਲੈਣਾ। ਬਾਕੀ ਜਦੋਂ ਚੱਲੂ ਆਪਾਂ ਤੁਹਾਨੂੰ ਇਹਦਾ ਉਦੋਂ ਵੀ ਤੁਹਾਨੂੰ ਦਿਖਾਵਾਂਗੇ ਕੀ ਗੱਲਬਾਤ ਹੈ।